ਦੋਸਤੋ, ਮੁਕਤਸਰ ਹਾਰਸ ਫੇਅਰ ਦੋ ਹਜ਼ਾਰ ਪੱਚੀ ਤੇ ਤੁਹਾਡਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਜੀ ਆਇਆਂ ਨੂੰ ਕਹਿੰਦੇ ਹਾਂ। ਜਿੰਨੇ ਵੀ ਦੋਸਤ ਮਿੱਤਰ ਘੋੜਾ ਪ੍ਰੇਮੀ ਇਸ ਮੇਲੇ ਤੇ ਪਹੁੰਚਿਆ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਅਸੀਂ ਆਪਣੇ ਚੈਨਲ ਦਿਲਦਾਰ ਬੰਦੇ ਚੈਨਲ ਵੱਲੋਂ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਬਾਈ, ਕਿੰਨੇ ਜਾਨਵਰ ਲੈ ਕੇ ਆਏ ਮੇਲੇ ਤੇ?
ਪੰਜ ਆ ਜੀ।
ਠੀਕ ਹੈ ਜੀ। ਤੇ ਬਾਈ, ਇਸ ਤੋਂ ਕਰਕੇ ਸ਼ੁਰੂਆਤ ਆਪਾਂ ਨੁਕਰੇ ਤੋਂ।
ਹਾਂਜੀ ਹਾਂਜੀ।
ਹਾਂਜੀ, ਇਹਦੇ ਬਾਰੇ ਦੱਸੋ, ਇਸ ਘੋੜੀ ਬਾਰੇ ਜੀ।
ਇਹ ਚਾਰ ਸਾਲ ਦੀ ਹੈ ਜੀ ਘੋੜੀ।
ਚਾਰ ਸਾਲ ਦੀ ਹੈ ਜੀ।
ਹਾਂਜੀ।
ਠੀਕ ਹੈ ਜੀ। ਕਿਹੜੇ ਦੀ ਬੱਚੀ ਆ ਗਈ ਜੀ?
ਇਹ ਨੂਰਾ ਬਾਖਰਪੁਰ ਦੀ ਜੀ।
ਨੂਰਾ ਬਾਕਰਪੁਰ ਦੀ। ਠੀਕ ਆ ਦੋਸਤੋ, ਲਓ ਦੇਖੋ, ਐਂ ਹੁੰਦਾ ਖਾਨਦਾਨ ਦਾ ਕੰਮ, ਬਲੱਡ ਲਾਈਨ ਦਾ। ਘੋੜੀ ਦੀ ਲੈਂਥ ਲੁੰਥ ਚੈੱਕ ਕਰੋ ਤੁਸੀਂ, ਵੀਡੀਓ 'ਚ ਖੁਦ ਹੀ ਦੇਖੀ ਜਾਂਦੇ ਆ। ਤੇ ਹਾਈਟ ਕਿੰਨੀ ਆ ਬਾਈ ਇਹਦੀ?
ਹਾਈਟ ਹੈਗੀ ਤਰੇਹਠ ਜੀ, ਪੂਰਾ ਫੱਟੀ ਵਾਲਾ ਸਕੇਲ ਵਾਲਾ ਜੀ।
ਠੀਕ ਹੈ ਜੀ, ਠੀਕ ਠੀਕ ਹੈ ਜੀ। ਤੇ ਵਾਲ ਭੌਰੀਆਂ ਦੇ ਜਾਨਵਰ ਕਿੱਦਾਂ ਆਪਣੇ?
ਹਾਂਜੀ, ਸਾਰੇ ਕਲੀਅਰ ਹੈ ਜੀ।
ਸਾਰੇ ਕਲੀਅਰ ਆ? ਠੀਕ ਆ ਜੀ। ਤੇ ਸਵਾਰੀ ਸੂਰੀ ਕਿਵੇਂ ਕਰਾਉਂਦੀ ਆ ਬਾਈ ਇਹ?
ਸਵਾਰੀ ਨਾਰਮਲ ਕਰਾ ਲੈਂਦੀ ਹੈ ਜੀ, ਚਾਲ ਚੂਲ ਤਾਂ ਹੈ ਨਹੀਂ ਜੀ, ਬਸ ਨਾਰਮਲ ਚੱਲ।
ਠੀਕ ਆ। ਤੇ ਸਾਊ ਸੀਲ ਆ ਹੈ?
ਹਾਂਜੀ।
ਠੀਕ ਆ। ਤੇ ਭਰਾ, ਕਿੰਨੇ ਦੀ ਛੱਡੋਗੇ ਇਹ?
ਇਹ ਕਿਵੇਂ ਮੌਕਾ ਜੀ, ਜਿਹੜੀ ਮਤਲਬ ਡਿਮਾਂਡ ਚੱਲੀ ਜਾਂਦੀ ਹੈ ਮੇਲੇ ਦੀ।
ਅੱਛਾ, ਠੀਕ ਹੈ, ਠੀਕ ਹੈ,
ਹਜੇ ਸ਼ੁਰੂ ਅੱਜ ਹੀ ਹੋਇਆ ਜੀ, ਦੋ ਦਿਨ ਹੋਰ ਦੇਖਦੇ ਹਾਂ ਜੀ।
ਠੀਕ ਆ। ਇਹ ਦੇਖਣਾ ਮੇਲਾ ਹਜੇ।
ਹਾਂਜੀ
ਠੀਕ ਆ। ਬਾਕੀ ਫਿਰ ਜਿਹੋ ਜਿਹਾ ਬੰਦਾ ਆਊਗਾ ਹਨਾ, ਜਿਹੋ ਜਿਹਾ ਜਾਨਵਰ ਪਸੰਦ ਕਰੂ, ਉਹ ਜਿਹਾ ਜਾਨਵਰ ਦਿਖਾ ਦਿਓਗੇ ਤੁਸੀਂ।
ਹਾਂਜੀ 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 ਹਾਂਜੀ।
ਤੇ ਅੱਗੇ ਆ ਜਾਓ ਬਾਈ ਫਿਰ।
Thank you.
ਤੇ ਆਹ ਬਾਈ ਤੁਹਾਡੇ ਨਾਲ ਹੀ ਪਹੁੰਚੇ ਆ? ਠੀਕ ਹੈ, ਠੀਕ ਹੈ ਜੀ। ਤੇ ਇਹਨਾਂ ਕੋਲੇ ਵੀ ਘੋੜੀਆਂ ਜੀ?
ਇਹਨਾਂ ਦਾ ਖਰੀਦਣੀ ਹੈ ਵਿਚਾਰੇ ਨੇ ਪਹਿਲੀ ਵਾਰ ਜੀ।
ਖਰੀਦਣੀ ਹੈ। ਠੀਕ ਆ।
ਕਹਿੰਦੇ ਸਾਨੂੰ ਦੱਸੋ।
ਬੰਨੋ ਫਿਰ, ਇਹਨਾਂ ਦਾ ਮੁੱਢ ਬੰਨਾਂਗੇ ਆਪਾਂ।
ਬੰਨਿਆਂ ਨੂੰ ਦੱਸੀ ਜਾਂਦੇ ਆ ਜੀ, ਮੈਂ ਕਿਹਾ ਇੱਕ ਅੱਧੀ ਲੈ ਲਓ ਤੁਸੀਂ ਜਰਾ।
ਹਾਂ, ਸੋਥੋਂ ਚ ਆਹ ਫਿਰ ਬਾਂਗਾਂ ਤੋਂ ਹੀ ਲੈ ਲਓ। ਚੰਗੇ ਆ ਜਾਨਵਰ, ਸ਼ੌਕੀਨ ਆ ਚੰਗੇ। ਠੀਕ ਹੈ, ਠੀਕ ਹੈ ਜੀ। ਤੇ ਹਾਂਜੀ ਭਰਾ, ਇਹਦੀ ਡਿਟੇਲ ਦਿਓ ਜੀ।
ਇਹ ਜੀ ਨੌ ਸਾਲ ਦੀ ਘੋੜੀ ਹੈ ਜੀ
ਠੀਕ ਹੈ ਜੀ,
ਤੇ ਛੇ ਮਹੀਨਿਆਂ ਦੀ ਗੱਭਣ ਹੈ ਜੀ।
ਠੀਕ ਹੈ ਜੀ। ਹਾਈਟ ਕਿੰਨੀ ਹੈ ਜੀ?
ਅਲੀ ਹਾਈਟ ਇਕਾਹਠ ਇੰਚ ਜੀ।
ਠੀਕ ਹੈ ਜੀ। ਤੁਸੀਂ ਮਾੜਾ ਜਿਹਾ ਘੋੜੀ ਦੇ ਪਹਿਲੀ ਸਾਈਡ ਹੋ ਜਾ ਕਰੋ ਜੀ, ਇਧਰੋਂ ਕੈਮਰੇ 'ਚ ਨਾ ਘੋੜੀ ਦਿਸ ਜਾਂਦੀ ਹੈ। ਠੀਕ ਹੈ। ਤੇ ਹੁਣ ਇਹ ਕਿੰਨ ਕਿਵੇਂ ਆ ਮੌਕੇ ਦੀ?
ਗੱਭਣ ਹੈ ਜੀ ਛੇ ਮਹੀਨਿਆਂ ਦੀ,
ਛੇ ਮਹੀਨਿਆਂ ਦੀ ਗੱਭਣ। ਠੀਕ ਆ।
ਅਲੀ ਕਾਊਂਟਰ ਘੋੜੇ ਤੋਂ ਜੀ।
ਬਾਕੀ ਬਾਈ ਹੋਰ ਗੱਲਾਂ ਦੀਆਂ ਗੱਲਾਂ ਹਨਾ, ਗਰਦਨ ਬਾਹਲੀ ਕਮਾਲ ਦੀ ਲੱਗੀ ਆ।
ਹਾਂਜੀ
ਤੇ ਲੈਂਥ ਤਾਂ ਹੈਗੀ ਹੈਗੀ ਆ, ਗਰਦਨ ਵੀ ਕਮਾਲ ਦੀ ਆ। ਤੇ ਰੇਟ ਤਾਂ ਫਿਰ ਭਰਾ ਇਹਦਾ ਫੋਨ ਤੇ ਹੀ ਕਰੇਗਾ ਹੈ?
ਹਾਂਜੀ ਹਾਂਜੀ।
ਠੀਕ ਆ। ਤੇ ਫੋਨ ਮਿੱਤਰੋ ਉਹੀ ਬੰਦੇ ਕਰਿਓ ਬਾਈ ਨੂੰ ਵੀ ਜਿਨ੍ਹਾਂ ਨੇ ਜਾਨਵਰ ਖਰੀਦਣੇ ਆ ਜਾਂ ਜਾਨਵਰ ਵੀਡੀਓ 'ਚ ਪਸੰਦ ਆਉਂਦਾ, ਤੇ ਉਹ ਭਰਾ ਜ਼ਿਆਦਾ ਫੋਨ ਕਰਿਓ। ਬਾਈ ਨੇ ਕਿਹਾ ਸੀਗਾ ਵੀ ਫੋਨ ਫਿਰ ਕਈ ਵਾਰੀ ਬਾਹਲੇ ਆਉਣ ਲੱਗ ਜਾਂਦੇ ਆ ਨਜਾਇਜ਼। ਤੇ ਆ ਜਾਓ ਫਿਰ ਬਾਈ, ਅੱਗੇ ਆ ਜਾ।
ਇਧਰ।
ਹਾਂਜੀ ਬਾਈ, ਇਹਦੀ ਡਿਟੇਲ ਦਿਓ ਜੀ।
ਇਹ ਬਛੇਰੀ ਹੈ ਜੀ, ਦੋ ਦੰਦ ਹੁਣ ਲੱਗ ਗਈ।
ਅੱਛਾ ਜੀ, ਬਸ਼ੇਰੀ ਆ ਇਹ ਜੀ?
ਹਾਂਜੀ।
ਠੀਕ ਹੈ ਜੀ।
ਹਾਈਟ ਸੱਠ ਇੰਚ ਹੈ ਜੀ, ਸੱਠ ਇੰਚ ਹਾਈਟ ਹੈ ਜੀ ਤੇ ਦੋ ਦੰਦ ਲੱਗ ਗਈ ਜੀ।
ਕਿੰਨੇ ਚਿਰ ਦੀ? ਦੋ ਦੰਦ ਲੱਗ ਗਈ, ਸੱਠ ਇੰਚ ਹਾਈਟ ਆ। ਠੀਕ ਆ, ਠੀਕ ਆ। ਲੰਮੀ ਲੰਮੀ ਤਾਂ ਹਾਂਜੀ ਦਿਖੀ ਜਾਂਦੀ ਹੈਗੀ, ਬਹੁਤ ਆ ਜ਼ਿਆਦੇ ਆ।
ਬਹੁਤ ਚੰਗੀ ਹੈ ਜੀ, ਕੰਨ ਕੰਡੀਸ਼ਨ ਬਹੁਤ ਚੰਗੀ ਹੈ ਜੀ।
ਬਾਕੀ ਜਾਨਵਰ ਤੁਹਾਡੇ ਕੋਲੇ ਬਾਈ ਸਾਰੇ ਹੀ ਸੁਨੱਖੇ ਆ ਨਾ?
ਹਾਂਜੀ, ਵਧੀਆ ਜਾਨਵਰ ਜੀ ਰੱਖੀ ਦੇ ਆ।
ਠੀਕ ਆ। ਤੇ ਸਰਾਂ ਸਟੱਡ ਫਾਰਮ ਆ ਜੀ ਆਪਣਾ, ਤੇ ਕਿਹੜੀ ਜਗ੍ਹਾ ਤੋਂ ਆ?
ਹਾਂਜੀ ਹਾਂਜੀ ਹਾਂ। ਪਿੰਡ ਮਿਠੜੀ ਜੀ, ਬਾਦਲ ਦੇ ਨਜ਼ਦੀਕ ਜੀ ਜਮਾ।
ਠੀਕ ਆ। ਆਹ ਦੇਖੋ ਦੋਸਤੋ, ਬਾਈਆਂ ਦਾ ਬੈਨਰ ਲੱਗਿਆ ਵਾ ਵੀਡੀਓ ਦੇ, ਆਪਾਂ ਵਿਚਕਾਰ ਤੁਹਾਨੂੰ ਦਿਖਾ ਦਿੰਨੇ ਆ, ਤੇ ਬਾਕੀ ਆਪਾਂ ਨੰਬਰ ਨੰਬਰ ਲਾ ਦਿਆਂਗੇ ਵੀਡੀਓ 'ਚ। ਚੰਗੀ ਹਾਈਟ ਕਰੂ ਇਹ ਹਜੇ ਬਾਈ, ਹਨਾ?
ਹਾਂਜੀ, ਪੂਰੀ ਜੀ, ਪਰੇਡ ਤੋਂ ਬਾਹਰ ਬਣੂਗੀ ਜੀ ਬਛੇਰੀ ਇਹ।
ਹੂੰ ਇਹਦੇ ਬਾਰੇ ਦੱਸੋ ਜੀ।
ਇਹ ਲੀਲੀ ਬਛੇਰੀ ਹੈ ਜੀ ਹਜੇ ਤੱਕ ਜੀ, ਚਾਰ ਸਾਲ ਦੀ ਹੈ ਜੀ ਤੇ ਬਸ ਇਹ ਮਿਲਾਉਣੀ ਹੈ ਜੀ ਇੱਥੇ ਮੇਲੇ 'ਚ।
ਠੀਕ ਆ ਜੀ, ਠੀਕ ਆ ਜੀ। ਹਾਈਟ ਹਾਈਟ ਸੱਠ ਇੰਚ।
ਹਾਈਟ ਸੱਠ ਇੰਚ ਹੈ ਜੀ। ਹਾਂਜੀ
ਠੀਕ ਆ। ਥੋੜਾ ਜਿਹਾ ਨਾ ਇੱਧਰ ਸ਼ੋਰ ਜਾ ਮੈਨੂੰ ਘੱਟ ਸੁਣਦਾ ਕਈ ਵਾਰੀ। ਸੱਠ ਇੰਚ ਹਾਈਟ ਆ ਤੇ ਚੰਗੀ ਹੈ ਇਹ ਵੀ, ਹਨਾ?
ਹਾਂ, ਪਿੱਠ ਪੂੜੇ ਦੀ ਬਹੁਤ ਚੰਗੀ ਹੈ।
ਬਾਕੀ ਇੱਕੋ ਜਿਹੇ ਨਮੂਨੇ ਹੀ ਆ ਨਾ, ਗਰਦਨ ਗੁਰਦਨ ਲੰਮੀਆਂ, ਲੈਂਥ ਲੁੰਥ ਚੰਗੀ, ਸਿਰਾ ਗੱਲਬਾਤ ਲੱਗੀ ਪਈ ਆ ਦੋਸਤੋ।
ਹਾਂਜੀ,
ਬਾਕੀ ਡਿਮਾਂਡ ਤਾਂ ਫਿਰ ਜਾਨਵਰ ਦੇ ਹਿਸਾਬ ਨਾਲ ਹੋ ਜਾਂਦੀ ਹੈਗੀ। ਤੁਸੀਂ ਮੇਲੇ 'ਚ ਜ਼ਰੂਰ ਗੇੜਾ ਮਾਰਿਓ, ਤੈਅ ਹੋ ਜੂ ਜਾਨਵਰ ਦੇ ਹਿਸਾਬ ਨਾਲ ਡਿਮਾਂਡ।
ਇੱਕ ਇੱਧਰ ਆਪਣੇ ਕੋਲ ਬਛੇਰੀ ਹੈ ਜੀ ਨੁਕਰੀ,
ਠੀਕ ਹੈ ਜੀ, ਠੀਕ ਹੈ ਜੀ। ਆਹ ਅਲੱਗ ਆ ਗਏ ਜਾਨਵਰ।
ਇਹ ਅਲੱਗ ਹੈ ਜੀ।
ਠੀਕ ਹੈ ਜੀ, ਆਹ ਅਲੱਗ ਆ ਗਏ। ਆਹ ਵਛੇਰੀ ਆ।
ਹਾਂਜੀ,
ਠੀਕ ਹੈ ਜੀ। ਇਹ ਕਿਹੜੇ ਦੀ ਹੈ ਜੀ?
ਇਹ ਜੀ ਆਪਣੇ ਰੌਲੀਵਾਲ ਦਾ ਪੁੱਤ ਸੀ ਜੀ, ਬਾਬੇ ਭਾਈ ਕੋਟ ਕੋਲ ਜੀ ਡੇਰੇ 'ਚ, ਉਹਦੀ ਹੈ ਜੀ ਇਹ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ,
ਮਾਂ ਇਹਦੀ ਆਪਣੇ ਘਰੇ ਹੈ ਜੀ, ਬਾਹਠ ਇੰਚ ਦੀ ਜੀ ਨੁਗਰੀ,
ਠੀਕ ਹੈ ਜੀ।
ਮਾਂ ਵਾਲੀ ਦੀ ਹੈ ਜੀ ਇਹਦੀ।
ਮਾਂ ਵਾਲੀ ਦੀ ਹੈ।
ਹਾਂਜੀ,
ਠੀਕ ਆ,
ਅੱਠ ਮਹੀਨੇ ਉਮਰ ਹੈ ਜੀ।
ਠੀਕ ਹੈ ਜੀ। ਤੇ ਇੱਕ ਵਾਰੀ ਭਰਾ ਆਪਣਾ ਨਾ ਫੋਨ ਨੰਬਰ ਜ਼ਰੂਰ ਬੋਲ।
ਹਾਂਜੀ, ਚੁਰਾਸੀ ਦੋ ਸੌ ਅਠੱਤਰ ਛਿਆਨਵੇਂ ਛੇ ਸੌ ਛਿਆਨਵੇਂ, eight four two seven eight nine double six nine six.
ਠੀਕ ਆ। ਤੇ ਆਪਣੇ ਫਾਰਮ ਤੇ ਵੀ ਜਾਨਵਰ ਰਹਿੰਦੇ ਹੀ ਹੋਣਗੇ?
ਹਾਂਜੀ, ਫਾਰਮ ਤੇ ਹੈਗੇ ਚਾਰ ਜਾਨਵਰ ਹੋਰ ਆ ਜੀ ਘਰੇ,
ਠੀਕ ਆ। ਚਿੱਤੋਂ ਪੈਰ ਕਿੰਨੇ ਕੁ ਰਹਿੰਦੇ ਆ?
ਦਸ ਬਾਰਾਂ ਜੀ।
ਠੀਕ ਆ ਜੀ। ਤੇ ਲਓ ਮਿੱਤਰੋ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਇੱਕ ਵਾਰੀ ਫੇਰ ਤੁਹਾਨੂੰ ਮੈਂ ਨਾ ਇੱਧਰੋਂ ਪਿੱਠ ਪੂੜੇ ਤੇ ਵੀ ਨਜ਼ਰ ਮਰਾ ਦਿੰਨਾ ਘੋੜੀਆਂ ਵਛੇਰੀਆਂ ਦੇ, ਤੇ ਚੰਗੇ ਸੁਨੱਖੇ ਜਾਨਵਰ ਆ, ਦੇਖੋ ਵਧੀਆ ਘੋੜੀਆਂ ਆਂਗਾ ਬਾਈ ਕੋਲੇ।
ਬੜਾ ਬਾਰਾਂ।
ਤੇ ਇੱਧਰ ਬਾਈ ਦਾ ਬੈਨਰ ਫੇਰ ਦਿਖਾ ਦਿੰਨੇ ਆਪਾਂ ਇੱਕ ਵਾਰੀ ਵੀਡੀਓ 'ਚ, ਤੇ ਬਾਕੀ ਆਪਾਂ ਨੰਬਰ ਨੰਬਰ ਲਾ ਦਿਆਂਗੇ। ਸਰਾਂ ਸਟੱਡ ਫਾਰਮ। ਥੋੜ੍ਹੀਆਂ ਜਿਹੀਆਂ ਪਿੱਛੇ ਘੋੜੀਆਂ ਬਾਈ, ਤੇਰੇ ਨੰਬਰ ਤੇ ਕਰ ਦਿੰਨੇ ਆ ਥੋੜ੍ਹਾ ਜਿਹਾ ਫੋਕਸ, ਤੇ ਪਿੱਛੇ ਘੋੜੀਆਂ ਕਰਕੇ ਕਿਤੇ ਲੱਤ ਨਾ ਮਾਰਨ।
ਹਾਂਜੀ।
ਤੇ ਲਓ ਮਿੱਤਰੋ, ਮਿਲਦੇ ਆ ਫਿਰ ਹੋਰ ਕਿਸੇ ਨਵੀਂ ਵੀਡੀਓ 'ਚ।